28 ਪੰਜਾਬੀ ਬੋਲਦੇ ਪਿੰਡਾਂ ਦੇ ਲੋਕਾਂ ਨੂੰ ਇੱਥੋਂ ਉਠਾ ਲਿਆ ਸੀ ਤੇ ਸ਼ਹਿਰ ਵਸਾਇਆ ਸੀ। ਇੱਕ ਰਾਤ ਦੇ ਵਿੱਚ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੀ ਜ਼ੁਬਾਨ ਕਿਵੇਂ ਬਦਲ ਗਈ? ਫਿਰ ਵੀ ਇਸ ਧੱਕਾ ਇਹ ਹੋਇਆ ਕਿ ਇੱਥੇ ਅੰਗਰੇਜ਼ੀ ਨਾਫਿਜ਼ ਕਰ ਦਿੱਤੀ ਔਰ ਉਹਦੇ ਲਈ ਕੋਈ ਸਰਕਾਰੀ ਨੋਟੀਫਿਕੇਸ਼ਨ, ਕੋਈ ਗਜ਼ਟ ਨੋਟੀਫਿਕੇਸ਼ਨ ਇਸ਼ੂ ਨਹੀਂ ਹੋਇਆ।
ਕਈ ਸਿਆਸੀ ਲੀਡਰਾਂ ਨੇ ਵੀ ਤੁਹਾਨੂੰ ਵਾਅਦੇ ਉਹ ਕਰ ਜਾਂਦੇ ਨੇ ਜਦੋਂ ਵੀ ਤੁਹਾਡੇ ਧਰਨਿਆਂ 'ਚ ਆਉਂਦੇ ਨੇ ਕਿ ਅਸੀਂ ਬਣਦਾ ਹੱਕ ਦਵਾ ਦਾਂਗੇ ਪੰਜਾਬੀ ਨੂੰ।
ਕਿਸੇ ਨੇ ਸਾਡੀ ਬਾਂਹ ਨਹੀਂ ਫੜੀ ਪ੍ਰੈਕਟੀਕਲੀ। ਇਹ ਜਿਹੜੀ ਗੱਲ ਹੈ ਜ਼ਬਾਨ ਵਾਲੀ, ਭਾਸ਼ਾ ਵਾਲੀ, ਇਹ ਚੋਣਾਂ ਵੋਟਾਂ ਤੋਂ ਕਿਤੇ ਉੱਤੇ ਦੀ ਗੱਲ ਹੈ।
ਆਪਾਂ ਪੰਜਾਬੀ ਹੈਗੇ ਆ ਤੇ ਜਿਹੜੀ ਆਪਣੀ ਰਾਜਧਾਨੀ ਹੈਗੀ ਹੈ, ਉੱਥੇ ਪੰਜਾਬੀ ਭਾਸ਼ਾ ਹੀ ਹੈ ਨਹੀਂ।
ਵੀ ਇੱਥੋਂ ਦੇ ਲੋਕਾਂ ਦੀ ਇਹਨਾਂ ਪਹਿਲਾਂ ਜ਼ਬਾਨ ਖੋਵੋ, ਫਿਰ ਸੱਭਿਆਚਾਰ ਤਾਂ ਆਪੇ ਹੀ ਮੁੱਕ ਜਾਂਦਾ, ਆਪੇ ਖੋਇਆ ਜਾਂਦਾ।
babushahi ਦੇਖ ਰਹੇ ਹੋ ਤੁਸੀਂ, Chandigarh ਦੇ ਵਿੱਚ ਪੰਜਾਬੀ ਭਾਸ਼ਾ ਨੂੰ ਦਰਜਾ ਦਿਵਾਉਣ ਦੇ ਲਈ, ਪ੍ਰਸ਼ਾਸਕੀ ਭਾਸ਼ਾ ਦਾ ਦਰਜਾ ਦਿਵਾਉਣ ਦੇ ਲਈ ਲਗਾਤਾਰ Chandigarh ਪੰਜਾਬੀ ਮੰਚ ਵੱਲੋਂ ਕਈ ਤਰ੍ਹਾਂ ਦੇ ਸੰਘਰਸ਼ ਕੀਤੇ ਜਾਂਦੇ ਨੇ, ਕਈ ਤਰ੍ਹਾਂ ਦੀਆਂ ਉਹਨਾਂ ਦੀਆਂ ਮੰਗਾਂ ਨੇ ਤੇ ਆਏ ਸਾਲ ਕੁਛ ਨਾ ਕੁਛ ਇਸ ਡਾਇਰੈਕਸ਼ਨ ਦੇ ਵਿੱਚ ਕੀਤਾ ਜਾਂਦਾ ਤਾਂ ਜੋ Chandigarh 'ਚ ਪੰਜਾਬੀ ਨੂੰ ਬਣਦਾ ਹੱਕ ਮਿਲ ਸਕੇ। ਤੇ ਅੱਜ ਫੇਰ Chandigarh ਪੰਜਾਬੀ ਮੰਚ ਵੱਲੋਂ ਇੱਕ ਧਰਨਾ ਲਾਇਆ ਗਿਆ ਜਿੱਥੇ ਹੱਕਾਂ ਦੀ ਗੱਲ ਹੋ ਰਹੀ ਹੈ ਤੇ ਰਾਜਧਾਨੀ ਕਿਉਂਕਿ Punjab ਦੀ ਹੈ ਤੇ ਉੱਥੇ ਪੰਜਾਬੀ ਭਾਸ਼ਾ ਦਾ ਜੋ ਜਗ੍ਹਾ ਬਣਦੀ ਹੈ, ਉਹ ਕਿਉਂ ਨਹੀਂ ਮਿਲ ਪਾ ਰਹੀ, ਉਸ ਨੂੰ ਲੈ ਕੇ ਕੀ ਕੀ ਰੋਸਾ ਹੈਗਾ, ਗੱਲਬਾਤ ਕਰਾਂਗੇ। Chandigarh ਪੰਜਾਬੀ ਮੰਚ ਦੇ ਨਾਲ ਕਈ ਬੁਲਾਰੇ ਜਿਹੜੇ ਜੁੜੇ ਹੋਏ ਨੇ ਇੱਥੇ ਪਹੁੰਚੇ ਨੇ, ਉਹਨਾਂ ਵਿੱਚ ਇੱਕ ਬਲਕਾਰ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਜੀ ਜਿਹੜਾ ਲਗਾਤਾਰ ਸੰਘਰਸ਼ ਤੁਸੀਂ ਕਰਦੇ ਆ ਰਹੇ ਹੋ ਤੇ ਕੀ ਲੱਗਦਾ ਕਿ ਅਜੇ ਤੱਕ ਵੀ ਗੱਲ ਉੱਥੇ ਕਿਉਂ ਖੜੀ ਹੈ?
ਸਭ ਤੋਂ ਪਹਿਲਾਂ ਅਸੀਂ babushahi ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਵੀ ਕਰਦੇ ਹਾਂ ਤੇ ਇਹਨਾਂ ਦਾ ਸ਼ੁਕਰਗੁਜ਼ਾਰ ਵੀ ਹਾਂ ਵੀ ਇਹਨਾਂ ਨੇ ਸਾਡੀ ਆਵਾਜ਼ ਪਹੁੰਚਾਉਣ ਲਈ ਸਾਨੂੰ ਇਹ ਮੰਚ ਮੁਹੱਈਆ ਕੀਤਾ। ਜਿਹੜੀ ਗੱਲ ਪੰਜਾਬੀ ਦੇ ਬਾਰੇ ਤੇ Chandigarh ਦੇ ਵਿੱਚ ਇਸ Chandigarh ਪੰਜਾਬੀ ਮੰਚ ਇੱਕ ਅਰਸੇ ਤੋਂ, ਯਾਨੀ 2-3 ਦਹਾਕਿਆਂ ਤੋਂ ਇਹ ਸੰਘਰਸ਼ ਕਰਦਾ ਆ ਰਿਹਾ ਔਰ ਆਪਣੀ ਆਵਾਜ਼ ਬੁਲੰਦ ਕਰਦਾ ਆ ਰਿਹਾ ਕਿ Chandigarh ਪ੍ਰਸ਼ਾਸਨ ਵੱਲੋਂ ਜਿਹੜੀ ਇੱਥੋਂ ਦੀ ਮੂਲ ਨਿਵਾਸੀਆਂ ਦੀ ਜ਼ੁਬਾਨ ਆ, ਯਾਨੀ ਜਦੋਂ ਇਹ ਸ਼ਹਿਰ ਵਸਾਇਆ ਗਿਆ ਸੀ ਤਾਂ 28 ਪੰਜਾਬੀ ਬੋਲਦੇ ਪਿੰਡਾਂ ਦੇ ਲੋਕਾਂ ਨੂੰ ਇੱਥੋਂ ਉਠਾ ਲਿਆ ਸੀ ਤੇ ਸ਼ਹਿਰ ਵਸਾਇਆ ਸੀ। ਸਾਂਝੀ ਰਾਜਧਾਨੀ ਉਦੋਂ ਬਣੀ ਸੀਗੀ Punjab ਦੀ, ਸਾਂਝੇ Punjab ਦੀ। ਲੇਕਿਨ 31 ਅਕਤੂਬਰ 1966 ਤੱਕ ਇੱਥੇ ਪੰਜਾਬੀ ਮਾਂ ਬੋਲੀ ਦਾ ਬਕਾਇਦਾ ਬੋਲਬਾਲਾ ਰਿਹਾ। ਸਕੂਲਾਂ ਕਾਲਜਾਂ ਦੇ ਵਿੱਚ ਪੰਜਾਬੀ ਬੋਲਦੇ ਰਹੇ ਤੇ ਮਾਧਿਅਮ ਵੀ ਰਿਹਾ ਪੰਜਾਬੀ ਦਾ, ਔਰ ਦਫ਼ਤਰਾਂ ਦੀ ਜ਼ਬਾਨ ਵੀ ਜਿਹੜੀ ਦਫ਼ਤਰੀ ਕੰਮਕਾਰ ਦੀ ਜ਼ਬਾਨ ਪੰਜਾਬੀ ਰਹੀ। ਲੇਕਿਨ 1 ਨਵੰਬਰ 1966 ਨੂੰ ਜਦੋਂ Punjab ਹਰਿਆਣਾ ਦਾ ਪੁਨਰਗਠਨ ਹੁੰਦਾ ਹੈ, Chandigarh ਨੂੰ ਯੂਨੀਅਨ ਟੈਰੀਟਰੀ ਬਣਾ ਦਿੱਤਾ ਜਾਂਦਾ ਹੈ, ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਦਿੱਤਾ ਜਾਂਦਾ। ਚਲੋ ਇਹ ਸਿਆਸੀ ਫੈਸਲੇ ਸੀਗੇ, ਹੋ ਗਏ, ਲੇਕਿਨ ਇੱਕ ਰਾਤ ਦੇ ਵਿੱਚ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੀ ਜ਼ੁਬਾਨ ਕਿਵੇਂ ਬਦਲ ਗਈ? ਇੱਦਾਂ ਜ਼ਬਾਨਾਂ ਨਹੀਂ ਬਦਲਦੀਆਂ।
ਅੱਜ ਭਾਵੇਂ ਪੰਜਾਬੀ ਬੋਲਦੇ ਬਹੁਤ ਸਾਰੇ ਇਲਾਕੇ Punjab ਤੋਂ ਵੀ ਬਾਹਰ ਨੇ, ਕੈਥਲ ਤੱਕ ਦੀ ਬੈਲਟ ਆ, ਉਧਰ ਗੰਗਾ ਨਗਰ ਦਾ ਏਰੀਆ ਵਾ, ਇਧਰ ਊਨੇ ਵਾਲੇ ਪਾਸੇ ਪੰਜਾਬੀ ਲੋਕੀ ਬੋਲਦੇ ਨੇ ਉੱਥੇ, ਲੇਕਿਨ Chandigarh ਦੇ ਤਾਂ ਲੋਕ ਹੀ ਇੱਥੋਂ ਦੇ ਜਿਹੜੇ ਸੀਗੇ ਪੰਜਾਬੀ ਬੋਲਦੇ ਉਜਾੜ ਕੇ ਸ਼ਹਿਰ ਬਣਾਇਆ ਸੀ। ਲੇਕਿਨ ਫਿਰ ਵੀ ਇਸ ਧੱਕਾ ਇਹ ਹੋਇਆ ਕਿ ਇੱਥੇ ਅੰਗਰੇਜ਼ੀ ਨਾਫਿਜ਼ ਕਰ ਦਿੱਤੀ ਗਈ ਔਰ ਉਹਦੇ ਲਈ ਕੋਈ ਸਰਕਾਰੀ ਨੋਟੀਫਿਕੇਸ਼ਨ, ਕੋਈ ਗਜ਼ਟ ਨੋਟੀਫਿਕੇਸ਼ਨ ਇਸ਼ੂ ਨਹੀਂ ਹੋਇਆ। ਇਹ ਸਿਰਫ ਜਿਹੜੇ ਇੱਥੇ ਦੇ ਅਧਿਕਾਰੀ ਸੀਗੇ, ਜਿਹੜੇ ਸ਼ਾਇਦ ਦੂਜੀਆਂ ਸਟੇਟਾਂ ਤੋਂ ਆਉਂਦੇ ਹੋਣ, ਤਾਂ ਉਹਨਾਂ ਦੀ ਸਹੂਲਤ ਵਾਸਤੇ ਇੱਥੇ ਅੰਗਰੇਜ਼ੀ ਲਾਗੂ ਕਰ ਦਿੱਤੀ ਗਈ। ਹਾਲਾਂਕਿ ਜਿਹੜਾ ਵੀ ਕੋਈ IAS officer ਕਿਸੇ ਸਟੇਟ ਵਿੱਚ ਜਾਂਦਾ ਤਾਂ ਉਸ ਸੂਬੇ ਦੀ ਜ਼ਬਾਨ ਉਹਨੂੰ 6 ਮਹੀਨੇ ਸਿੱਖਣੀ ਹੁੰਦੀ ਆ ਔਰ 10ਵੀਂ ਤੱਕ ਦਾ ਇਮਤਿਹਾਨ ਵੀ ਪਾਸ ਕਰਨਾ ਹੁੰਦਾ, ਤੇ ਲੇਕਿਨ ਫਿਰ ਵੀ ਇਸ ਦੇ ਬਾਵਜੂਦ ਇੱਥੋਂ ਦੇ ਲੋਕਾਂ ਦੀ ਜ਼ਬਾਨ ਨੂੰ ਨਜ਼ਰਅੰਦਾਜ਼ ਕਰਕੇ ਅੰਗਰੇਜ਼ੀ ਇੱਥੇ ਸਰਕਾਰੀ ਭਾਸ਼ਾ ਬਣਾ ਦਿੱਤੀ ਗਈ। ਅੱਗੇ ਜੇ ਆਪਾਂ ਗੱਲ ਚੱਲੀਏ ਵੀ ਉਸ ਤੋਂ ਬਾਅਦ ਬਹੁਤ ਕੋਸ਼ਿਸ਼ਾਂ ਹੋਈਆਂ ਕਿ ਇਹਦਾ ਰੁਤਬਾ ਜਿਹੜਾ ਪੰਜਾਬੀ ਦਾ ਵਾ ਦੁਬਾਰਾ ਮੁੜ ਬਹਾਲ ਕੀਤਾ ਜਾਵੇ, ਲੇਕਿਨ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਸਰਕੀ, ਜਿਹਦੇ ਕਰਕੇ ਬਕਾਇਦਾ ਸੰਘਰਸ਼ ਤੁਸੀਂ ਵੇਖ ਰਹੇ ਹੋ ਕਿ ਅੱਜ ਵੀ ਇੰਨੇ ਸਾਲ ਹੋਣ ਤੋਂ ਬਾਅਦ ਵੀ ਇਹ ਸੰਘਰਸ਼ ਚੱਲ ਰਿਹਾ ਤੇ ਲੋਕੀ ਜਿਹੜੇ ਪੰਜਾਬੀ ਮਾਂ ਬੋਲੀ ਦੇ ਹਿਤੈਸ਼ੀ ਨੇ ਉਹ ਵਿਚਾਰੇ ਆਪਣਾ ਦਰਦ ਸਾਂਝਾ ਕਰ ਰਹੇ ਨੇ ਤੇ ਇੱਦਾਂ ਜਲਸੇ ਕਰ ਰਹੇ ਨੇ। ਜਦੋਂ ਕਿ ਅੱਜ ਕੌਮਾਂਤਰੀ ਮਾਂ ਬੋਲੀ ਦਿਵਸ ਆ, ਸੰਸਾਰ ਭਰ ਵਿੱਚ ਆਪਣੀ ਆਪਣੀ ਮਾਂ ਬੋਲੀ ਦੇ ਪ੍ਰਤੀ ਅਕੀਦਤ ਤੇ ਸ਼ਰਧਾ ਵਜੋਂ ਲੋਕੀ ਮਨਾ ਰਹੇ, ਜਸ਼ਨ ਵੀ ਮਨਾ ਰਹੇ ਨੇ, ਲੇਕਿਨ ਅਸੀਂ Chandigarh ਦੇ ਜਿਹੜੇ ਲੋਕ ਆ, ਅਸੀਂ ਇੱਥੇ ਬਕਾਇਦਾ ਰੋਸ ਧਰਨਾ ਇੱਥੇ 17 ਸੈਕਟਰ ਇੱਥੇ ਬੈਠੇ ਆ ਰੋਸ ਧਰਨੇ ਦੇ ਉੱਤੇ ਔਰ ਆਪਣੇ ਜਿਹੜਾ ਦਰਦ ਆ ਉਹਦਾ ਇਜ਼ਹਾਰ ਕਰ ਰਹੇ ਹਾਂ।
ਅੱਛਾ, ਕਈ ਸਿਆਸੀ ਲੀਡਰਾਂ ਨੇ ਵੀ ਤੁਹਾਨੂੰ ਵਾਅਦੇ ਉਹ ਕਰ ਜਾਂਦੇ ਨੇ ਜਦੋਂ ਵੀ ਤੁਹਾਡੇ ਧਰਨਿਆਂ 'ਚ ਆਉਂਦੇ ਨੇ ਕਿ ਅਸੀਂ ਬਣਦਾ ਹੱਕ ਦਵਾ ਦਾਂਗੇ ਪੰਜਾਬੀ ਨੂੰ। ਚੋਣਾਂ ਦੀ ਜਦੋਂ ਕੈਂਪੇਨ ਚੱਲ ਰਹੀ ਸੀ, ਇਸੇ ਥਾਂ 'ਤੇ ਮਨੀਸ਼ ਤਿਵਾੜੀ ਆਏ ਸੀ, ਉਦੋਂ ਇਲੈਕਸ਼ਨ ਕੰਟੈਸਟ ਕਰ ਰਹੇ ਸੀਗੇ ਕਿ ਮੈਂ ਪੰਜਾਬੀ ਹਾਂ ਅਤੇ ਮੈਂ ਪੰਜਾਬੀ ਭਾਸ਼ਾ ਲਾਗੂ ਕਰਾਊਂਗਾ ਜੇਕਰ ਮੈਨੂੰ ਮੌਕਾ ਮਿਲਦਾ। MP ਵੀ ਖੈਰ ਉਹ ਬਣ ਗਏ। ਉਸ ਤੋਂ ਬਾਅਦ ਕੋਈ ਇਸ ਬਾਰੇ ਧਿਆਨ ਦਿੱਤਾ, ਤੁਹਾਡੀ ਕਿਸੇ ਦੀ ਮੀਟਿੰਗ ਹੋਈ ਉਹਨਾਂ ਨਾਲ?
ਨਹੀਂ, ਸਾਡੀ ਤਾਂ ਉਸ ਤੋਂ ਬਾਅਦ ਉਹਨਾਂ ਨੇ ਗੱਲ ਹੀ ਨਹੀਂ ਸੁਣੀ ਨਾ ਉਦੋਂ। ਹਾਂ, ਇਲੈਕਸ਼ਨਾਂ ਵੇਲੇ ਜ਼ਰੂਰ ਤਿੰਨੇ ਪਾਰਟੀਆਂ, ਤਿੰਨੇ ਚਾਰ ਜਿਹੜੇ ਮੁੱਖ ਕੌਮੀ ਸਾਡੀਆਂ ਪਾਰਟੀਆਂ ਨੇ, ਤਾਂ ਉਹਦੇ 'ਚ BJP ਵੀ ਸ਼ਾਮਲ ਆ ਅਤੇ ਕਾਂਗਰਸ ਵੀ, ਈਵਨ ਆਮ ਆਦਮੀ ਪਾਰਟੀ ਵੀ ਜਿਹੜੀ ਇਸ ਖਿੱਤੇ ਦੇ ਵਿੱਚ ਬਕਾਇਦਾ ਕੰਮ ਕਰਦੀ ਹੈ। ਸੋ ਲੇਕਿਨ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ ਪ੍ਰੈਕਟੀਕਲੀ। ਹਾਂ, ਉਹ ਚੋਣਾਂ ਵੇਲੇ ਜ਼ਰੂਰ ਵੋਟਾਂ ਦੇ ਉੱਤੇ ਉਹਦੀ ਨਜ਼ਰ ਹੁੰਦੀ ਆ ਅਤੇ ਉਹ ਕੁਛ ਵੋਟਾਂ ਨੂੰ ਸਭ ਤਰ੍ਹਾਂ ਦੀਆਂ ਚਾਹੀਦੀਆਂ ਹੁੰਦੀਆਂ ਵਾ ਅਤੇ ਉਹ ਉਸ ਕਰਕੇ ਉਹਨਾਂ ਨੇ। ਲੇਕਿਨ ਅਸੀਂ ਕਹਿੰਦੇ ਵੀ ਇਹ ਜਿਹੜੀ ਗੱਲ ਆ ਜ਼ਬਾਨ ਵਾਲੀ, ਭਾਸ਼ਾ ਵਾਲੀ, ਇਹ ਚੋਣਾਂ ਵੋਟਾਂ ਤੋਂ ਕਿਤੇ ਉੱਤੇ ਦੀ ਗੱਲ ਆ। ਇਹਦਾ ਸੰਬੰਧ ਲੋਕਾਂ ਦੇ ਸਾਡੇ ਸੱਭਿਆਚਾਰ ਨਾਲ ਜੁੜਿਆ। ਇਹਦਾ ਸੰਬੰਧ ਲਿੰਗੁਇਸਟਿਕਲੀ, ਭਾਸ਼ਾ ਵਿਗਿਆਨ ਦੇ ਹਿਸਾਬ ਨਾਲ ਇਸ ਖਿੱਤੇ ਦੀ ਭਾਸ਼ਾ ਹੈ ਔਰ ਇਸ ਖਿੱਤੇ ਦੇ ਲੋਕਾਂ ਦੀ ਭਾਸ਼ਾ ਵਾ, ਤੇ ਇਸ ਭਾਸ਼ਾ ਦਾ, ਇਸ ਬੋਲੀ ਦਾ ਬਣਦਾ ਮਾਣ ਸਨਮਾਨ ਦੇਣਾ ਚਾਹੀਦਾ। ਸਾਨੂੰ ਸਿਆਸੀ ਲੀਡਰਾਂ ਤੇ ਇਹੀ ਸ਼ਿਕਵਾ ਆ। ਹਾਲਾਂਕਿ ਇੱਕ ਜਿਹੜੀ ਛੋਟੀ ਜਿਹੀ ਚਿੱਠੀ ਮੈਂ ਤੁਹਾਨੂੰ ਦੱਸ ਦਿਆਂ ਕਿ ਗਵਰਨਰ ਸਾਹਿਬ ਨੂੰ ਲਿਖੀ ਸੀਗੀ, ਜਿਹੜੇ ਘੱਟ ਗਿਣਤੀ ਕਮਿਸ਼ਨ ਦੇ ਨੇ, ਉਹਨਾਂ ਨੇ ਚੇਅਰਮੈਨ ਸਾਹਿਬ ਲਾਲਪੁਰਾ ਜੀ, ਲੇਕਿਨ ਉਹਦਾ ਜਵਾਬ ਵੀ ਫਿਰ ਇਹੋ ਜਿਹਾ ਹੀ ਆਇਆ ਕਿ ਹਾਲੇ ਤੱਕ ਕੋਈ ਸਾਨੂੰ ਉਹਦਾ ਸੈਟਿਸਫੈਕਟਰੀ ਜਵਾਬ ਮਿਲਿਆ ਨਹੀਂ, ਜਾਂ ਕਹਿ ਲਓ ਕਿ ਇੱਕ ਕਿਸਮ ਦੀ ਡਿਨਾਈ ਹੈ। ਇੱਕ ਵਾਰੀ ਅਸੀਂ ਕੇਂਦਰ ਤੱਕ ਅਪਰੋਚ ਕੀਤੀ ਸੀ ਤਾਂ ਉਦੋਂ ਰਾਜਨਾਥ ਸਿੰਘ ਜੋ ਸਾਡੇ ਮੰਤਰੀ ਜੀ ਨੇ, ਉਹਨਾਂ ਵੱਲੋਂ ਇਹ ਬਿਆਨ ਆਇਆ ਸੀ ਕਿ ਨਹੀਂ, ਇੱਥੇ ਨਹੀਂ ਲਾਗੂ ਹੋ ਸਕਦੀ, ਲਾਈਕ ਐਨ ਪੂਰਾ ਕੋਰਾ। ਲੇਕਿਨ ਕਿਉਂਕਿ ਮੰਗ ਜਾਇਜ਼ ਆ ਤੇ ਲੋਕ ਰਾਜ ਆ, ਤੇ ਅਸੀਂ ਸੰਵਿਧਾਨ ਦੇ ਜਿਹੜੇ ਸਾਡੇ ਕਾਨੂੰਨ ਨੇ ਉਹਨਾਂ ਦੇ ਦਾਇਰੇ ਵਿੱਚ ਰਹਿ ਕੇ ਬੜੇ ਸ਼ਾਂਤਮਈ ਢੰਗ ਨਾਲ ਆਪਣਾ ਪ੍ਰੋਟੈਸਟ ਕਰਦੇ ਹਾਂ। ਤੇ ਸਾਨੂੰ ਵੀ ਪਤਾ ਕਿ ਅਸੀਂ ਜਿਹੜੇ ਸਾਡੀ ਸਹਾਇਤਾ ਵਾਸਤੇ ਸੁਰੱਖਿਆ ਕਰਮੀ ਨੇ, ਭਾਵੇਂ ਉਹ Chandigarh ਪੁਲਿਸ ਹੋਵੇ, Punjab ਪੁਲਿਸ ਹੋਵੇ ਜਾਂ ਦੂਜੀ ਕੋਈ ਵੀ ਸੁਰੱਖਿਆ ਏਜੰਸੀ ਹੋਵੇ, ਤਾਂ ਉਹਨਾਂ ਨੇ ਆਪਣੀ ਡਿਊਟੀ ਕਰਨੀ। ਤੇ ਲੇਕਿਨ ਅਸੀਂ ਬਿਲਕੁਲ ਕਾਨੂੰਨ ਨਹੀਂ ਤੋੜਦੇ। ਜੋ ਸਾਡੇ ਸੰਵਿਧਾਨ ਦੇ ਮੁਤਾਬਕ ਸਾਡੀ ਜਾਇਜ਼ ਮੰਗ ਆ, ਉਹ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣਾ ਪ੍ਰੋਟੈਸਟ ਕਰਦੇ ਹਾਂ ਤੇ ਉਹ ਅੱਜ ਵੀ ਜਾਰੀ ਹੈ।
ਜੀ। ਅੱਛਾ, ਆਖਰੀ ਸਵਾਲ, ਇਸ ਫੀਲਿੰਗ ਦੇ ਨਾਲ ਜਿਉਣਾ ਕਿੰਨਾ ਕੁ ਔਖਾ ਹੈ, ਕਿੰਨਾ ਕੁ ਦਰਦ ਹੁੰਦਾ ਹੈ ਕਿ ਜਿਸ ਆਪਾਂ ਪੰਜਾਬੀ ਹੈਗੇ ਆ ਤੇ ਜਿਹੜੀ ਆਪਣੀ ਰਾਜਧਾਨੀ ਹੈਗੀ ਹੈ ਉੱਥੇ ਪੰਜਾਬੀ ਭਾਸ਼ਾ ਹੀ ਹੈ ਨਹੀਂ?
ਪਹਿਲਾਂ ਤਾਂ ਇਸ ਗੱਲ ਦੇ ਵਿੱਚ, ਤੁਹਾਡੇ ਇਸ ਵਾਕ ਦੇ ਵਿੱਚ ਹੀ ਬੜਾ ਦਰਦ ਆ ਕਿ ਸਾਡੀ ਰਾਜਧਾਨੀ ਹੋਵੇ ਤੇ ਸਾਡੀ ਆਪਣੀ ਜ਼ਬਾਨ ਦਾ ਇੱਥੇ ਇੱਦਾਂ ਇਹ ਹਾਲ ਹੋਵੇ, ਇੰਨਾ ਮਾੜਾ ਹਾਲ ਹੋਵੇ। ਮੇਰੇ ਕਹਿਣ ਦਾ ਮਤਲਬ ਇਹ ਮੈਨੂੰ ਤਾਂ ਇੱਦਾਂ ਦੀ ਫੀਲਿੰਗ ਆਉਂਦੀ ਆ ਕਿ ਜਿੱਦਾਂ ਦੇ ਰੈੱਡ ਇੰਡੀਅਨਸ ਨੂੰ ਉੱਧਰ ਅਮਰੀਕਾ ਦੇ ਵਿੱਚ, ਉਸ ਕੰਟੀਨੈਂਟ ਦੇ ਵਿੱਚ ਬਕਾਇਦਾ ਉਹਨਾਂ ਨੂੰ ਪਹਿਲਾਂ ਜਿਹੜੀਆਂ ਵਾ ਨੇ ਫਰੀ ਦੀਆਂ ਰਿਓੜੀਆਂ ਦੇ ਕੇ, ਕੋਈ ਰਿਜ਼ਰਵ ਇਸੇ ਰੱਖ ਕੇ, ਉਹਨਾਂ ਨੂੰ ਸੁੱਖ ਸੁਵਿਧਾਵਾਂ ਦੇ ਕੇ ਔਰ ਫਿਰ ਨਸ਼ਿਆਂ 'ਤੇ ਲਾ ਕੇ ਤੇ ਉਹਨਾਂ ਦੀ ਬੋਲੀ ਉਹਨਾਂ ਕੋਲ ਖੋਹ ਲਈ, ਉਹਨਾਂ ਦੀ ਸੱਭਿਆਚਾਰ ਉਹਨਾਂ ਤੋਂ ਖੋਹ ਲਿਆ, ਕਿ ਇਹ ਸਾਡਾ ਕਿਤੇ ਭਾਣਾ ਸਾਡੇ ਨਾਲ ਵੀ ਵਰਤਣ ਵਾਲਾ ਤੇ ਨਹੀਂ ਵੀ ਇਹ ਸ਼ਾਇਦ ਜਿਹੜੀਆਂ ਹਕੂਮਤਾਂ ਨੇ ਜਾਂ ਰਾਜ ਸੱਤਾ ਵਾ, ਉਹ ਸ਼ਾਇਦ ਕਿਸੇ ਇਸ ਰਾਹ 'ਤੇ ਨੇ ਪਈ ਵੀ ਇੱਥੋਂ ਦੇ ਲੋਕਾਂ ਦੀ ਇਹਨਾਂ ਪਹਿਲਾਂ ਜ਼ੁਬਾਨ ਖੋਵੋ, ਫਿਰ ਸੱਭਿਆਚਾਰ ਤਾਂ ਆਪੇ ਮੁੱਕ ਜਾਂਦਾ, ਆਪੇ ਖੋਇਆ ਜਾਂਦਾ ਜੀ। ਤਾਂ ਇਹਦੋਂ ਵੱਡਾ ਦਰਦ ਹੋਰ ਕਿਹੜਾ ਹੋ ਸਕਦਾ ਜੀ?
ਜੀ, ਬਹੁਤ ਬਹੁਤ ਸ਼ੁਕਰੀਆ ਗੱਲ ਕਰਨ ਲਈ। ਸੋ Chandigarh ਪੰਜਾਬੀ ਮੰਚ ਵੱਲੋਂ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ, ਵੱਖ-ਵੱਖ ਧਰਨਿਆਂ ਦੇ ਰੂਪ ਦੇ ਵਿੱਚ ਆਪਣਾ ਦਰਦ ਜਿਹੜਾ ਉਹ ਪ੍ਰਗਟ ਕੀਤਾ ਜਾਂਦਾ ਹੈ, ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਅੱਗੇ ਰੱਖੀਆਂ ਜਾਂਦੀਆਂ ਨੇ ਪ੍ਰਸ਼ਾਸਨ ਦੇ ਕਿ ਪੰਜਾਬੀ ਨੂੰ ਬਣਦਾ ਹੱਕ Punjab ਦੀ ਰਾਜਧਾਨੀ 'ਚ ਮਿਲਣਾ ਚਾਹੀਦਾ। ਪਰ ਇਸ ਤੇ ਕਿੰਨੇ ਹੋਰ ਟਾਈਮ ਤੱਕ ਜਿਹੜਾ ਹੈਗਾ ਉਹ ਇਹਨਾਂ ਨੂੰ ਵੇਟ ਕਰਨੀ ਪਊਗੀ, ਕਿੰਨਾ ਸਮਾਂ ਲੱਗੂਗਾ ਇੰਪਲੀਮੈਂਟੇਸ਼ਨ ਦੇ ਵਿੱਚ, ਇਹ ਜ਼ਰੂਰ ਦੇਖਣ ਵਾਲੀ ਗੱਲ ਹੋਊਗੀ। Chandigarh ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.
ਗਿਆ।
ਹਿੰਦੁਸਤਾਨ ਦੇ ਅੰਦਰ ਜਦੋਂ ਇੱਥੇ Chandigarh ਬਣਿਆ, ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜਦੋਂ Chandigarh ਦੀ ਉਸਾਰੀ ਹੋਏਗੀ, Chandigarh ਬਣ ਜਾਊਗਾ, ਇੱਥੇ ਲੋਕਾਂ ਦੀਆਂ ਸਾਰੀਆਂ ਦੁੱਖ ਤਕਲੀਫਾਂ ਦੂਰ ਹੋ ਜਾਣਗੀਆਂ। ਭਾਸ਼ਾ ਨੂੰ ਤੋੜ ਦਿੱਤਾ ਗਿਆ, ਸੱਭਿਆਚਾਰ ਨੂੰ ਤੋੜਿਆ ਗਿਆ, ਰਸਮ ਰਿਵਾਜ ਨੂੰ ਤੋੜਿਆ ਗਿਆ। Chandigarh ਦੇ ਲੋਕਾਂ ਦੇ ਖੇਤੀ ਕਰਨ ਦਾ ਕਿੱਤਾ ਉਹ ਸਮਾਪਤ ਹੋ ਗਿਆ ਤੇ ਖੇਤੀ ਨਾਲ ਜੁੜੇ ਸਾਰੇ ਧੰਦੇ ਉਹ ਸਮਾਪਤ ਹੋ ਗਏ, ਯਾਨੀ ਸਾਰਾ ਕੁਝ ਉਲਟ ਹੋ ਗਿਆ। ਔਰ ਇੱਥੋਂ ਤੱਕ ਹੋਇਆ ਕਿ ਪਿੰਡਾਂ ਦੀਆਂ ਪੰਚਾਇਤਾਂ ਵੀ ਤੋੜ ਦਿੱਤੀਆਂ।